ਵਿਕਸਿਤ ਭਾਰਤ ਸੰਕਲਪ ਯਾਤਰਾ ਅੱਜ ਤੋਂ ਜਲੰਧਰ ਦੇ ਸ਼ਹਿਰੀ ਖੇਤਰਾਂ ਵਿੱਚ ਵੀ ਸ਼ੁਰੂ ਹੋ ਗਈ ਹੈ। ਜਲੰਧਰ ਦੇ ਪੇਂਡੂ ਖੇਤਰਾਂ ਦੇ ਨਾਲ-ਨਾਲ ਹੁਣ ਇਸ ਯਾਤਰਾ ਦੀ ਮੋਦੀ ਦੀ ਗਰੰਟੀ ਵਾਲੀ ਵੈਨ ਬਾਈ ਜਨਵਰੀ ਤੱਕ ਵੱਖ-ਵੱਖ ਸ਼ਹਿਰੀ ਖੇਤਰਾਂ ਦਾ ਦੌਰਾ ਕਰਕੇ ਲੋਕਾਂ ਨੂੰ ਭਾਰਤ ਸਰਕਾਰ ਦੀਆਂ ਜਨ ਕਲਿਆਣ ਯੋਜਨਾਵਾਂ ਬਾਰੇ ਜਾਗਰੂਕ ਕਰੇਗੀ। ਅੱਜ ਨਗਰ ਨਿਗਮ ਜਲੰਧਰ ਵੱਲੋਂ ਚਾਰ ਥਾਵਾਂ ਭਾਈ ਜੀਵਨ ਸਿੰਘ ਚੌਂਕ, ਗੜਾ, ਲੇਬਰ ਕਲੋਨੀ, ਮਕਸੂਦਾ ਅਤੇ ਐਸਡੀ ਕਾਲਜ ਰੋਡ ਤੇ ਲੋਕਾਂ ਦੇ ਇਕੱਠ ਨੂੰ ਵੈਨ ਵਿੱਚ ਉਪਲਬਧ ਜਾਗਰੂਕਤਾ ਸਮੱਗਰੀ ਅਤੇ ਕੁਝ ਯੋਜਨਾਵਾਂ ਦੇ ਨੋਡਲ ਅਧਿਕਾਰੀਆਂ ਵੱਲੋਂ ਜਾਣੂ ਕਰਵਾਇਆ ਗਿਆ। ਇਸ ਦੌਰਾਨ ਪ੍ਰਧਾਨ ਮੰਤਰੀ ਸਵੈ ਨਿਧੀ ਯੋਜਨਾ, ਰਾਸ਼ਟਰੀ ਸ਼ਹਿਰੀ ਆਜੀਵਿਕਾ ਮਿਸ਼ਨ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਪ੍ਰਧਾਨ ਮੰਤਰੀ ਜਨ ਧਨ ਯੋਜਨਾ, ਜੀਵਨ ਸੁਰੱਖਿਆ ਬੀਮਾ ਯੋਜਨਾ ਆਦਿ ਬਾਰੇ ਲੋਕਾਂ ਨੂੰ ਜਾਗਰੂਕ ਕਰਵਾਇਆ ਗਿਆ। ਇਸ ਦੌਰਾਨ ਦੋ ਸੌ ਚਾਲੀ ਲੋਕਾਂ ਦੇ ਕੇਂਦਰ ਸਰਕਾਰ ਦੀਆਂ ਕਲਿਆਣਕਾਰੀ ਯੋਜਨਾਵਾਂ ਸੰਬੰਧੀ ਫਾਰਮ ਭਰਵਾਏ ਗਏ। ਸਵੈਨਿਧੀ ਯੋਜਨਾ ਦੇ ਲਾਭਪਾਤਰੀ ਸੁਨੀਲ ਕੁਮਾਰ ਅਤੇ ਮੀਨੂ ਚੌਹਾਨ ਨੇ ਇਸ ਕਰਜ਼ੇ ਰਾਹੀਂ ਆਪਣੀ ਜ਼ਿੰਦਗੀ ਬਦਲਣ ਬਾਰੇ ਵਿਚਾਰ ਸਾਂਝੇ ਕਰਦਿਆਂ ਭਾਰਤ ਸਰਕਾਰ ਦਾ ਧੰਨਵਾਦ ਕੀਤਾ।
ਮੇਰਾ ਪੀਐਮ ਸਵਨਿਧੀ ਦੇ ਤਹਿਤ ਦਸ ਹਜ਼ਾਰ ਲੋਨ ਹੋਇਆ ਸੀਗਾ ਜੀ, ਜਿਹਦਾ ਮੈਨੂੰ ਬਹੁਤ ਬੈਨੀਫਿਟ ਮਿਲਿਆ। ਲੋਕਡਾਊਨ ਦੇ ਟਾਈਮ ਸਮੇਂ ਮੈਨੂੰ ਬਹੁਤ ਦਿੱਕਤ ਸੀਗੀ ਜੀ। ਮੈਨੂੰ ਦਸ ਹਜ਼ਾਰ ਦਾ ਲੋਨ ਮਿਲਿਆ, ਮੈਂ ਕਾਰੋਬਾਰ ਸ਼ੁਰੂ ਕੀਤਾ। ਉਸ ਤੋਂ ਬਾਅਦ ਮੈਂ ਡਿਜੀਟਲ ਪੇਮੈਂਟ ਦੇ ਰਾਹੀਂ ਇਹਨੂੰ ਕੰਪਲੀਟ ਕੀਤਾ ਔਰ ਫਿਰ ਮੈਨੂੰ ਵੀਹ ਹਜ਼ਾਰ ਦਾ ਲੋਨ ਮਿਲ ਗਿਆ ਔਰ ਮੈਂ ਫਿਰ ਵੈਰਾਈਟੀ ਹੋਰ ਭਰੀ ਜੀ। ਅਠਾਰਾਂ ਮਹੀਨੇ ਦੇ ਵਿੱਚ ਵਿੱਚ ਮੈਂ ਕਲੀਅਰ ਕਰ ਦਿੱਤਾ। ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਹੁਣ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕੋਈ ਚੰਗੇ ਰਾਹ ਤੇ ਪਾ ਸਕਦਾ।
ਪੀਐਮ ਸਵਨਿਧੀ ਯੋਜਨਾ ਤੋਂ ਤੇ ਅਸੀਂ ਉਸ ਦਸ ਹਜ਼ਾਰ ਦੇ ਲੋਨ ਵਿੱਚੋਂ ਅਸੀਂ ਆਪਣਾ ਕੱਪੜੇ ਦਾ ਕੰਮ ਸ਼ੁਰੂ ਕੀਤਾ, ਜਿਸ ਵਿੱਚ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਤੇ ਸਾਡੀ ਰੋਟੀ ਦਾ ਗੁਜ਼ਾਰਾ ਬਹੁਤ ਅੱਛਾ ਚ- ਚੱਲਣਾ ਸ਼ੁਰੂ ਹੋ ਗਿਆ। ਫਿਰ ਸਾਨੂੰ ਵੀਹ ਹਜ਼ਾਰ ਦਾ ਲੋਨ ਮਿਲਿਆ, ਜਿਹਦੇ ਵਿੱਚੋਂ ਅਸੀਂ ਫਿਰ ਹੋਰ ਆਪਣੇ ਕੱਪੜਿਆਂ ਦੀ ਵੈਰਾਈਟੀ ਵਧਾਈ ਤੇ ਅਸੀਂ ਹੋਰ ਕਸਟਮਰ ਲਗਾਏ। ਫਿਰ ਮੇਰੇ ਹਸਬੈਂਡ ਜਲੰਧਰ ਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਵੀ ਜਾ ਕੇ ਅਮ, ਕੱਪੜੇ ਸੇਲ ਕਰਨੇ ਸ਼ੁਰੂ ਹੋ ਗਏ। ਮੈਂ ਘਰ ਬੈਠ ਕੇ ਕ- ਕੱਪੜੇ ਸੇਲ ਕਰਦੀ ਹਾਂ ਤੇ ਮੇਰੇ ਹਸਬੈਂਡ ਜਲੰਧਰ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਜਾ ਕੇ।